ਰਾਜ ਹੋਰੀ ਬੈਠੇ ਹੋਏ ਆ। ਸਤਿ ਸ਼੍ਰੀ ਅਕਾਲ ਜੀ। ਸਾਡੇ ਖੇਤ ਰਣਸੀ ਕਲਾਂ, ਤਾਂ ਇਹ ਪੁਰਾਣੀ ਵਿਰਾਸਤ ਜਿਵੇਂ ਆਪਣੇ ਅਹ, ਜਿਵੇਂ ਆਪਣੇ ਬਲਦਾਂ ਨਾਲ ਵਾਹੀ ਕਰਦੇ ਹੁੰਦੇ ਸੀ, ਇਹ ਪੁਰਾਣਾ ਵਿਰਸਾ, ਆਪਣੇ ਪੁਰਾਣਾ ਵਿਰਸਾ ਆਉਣ ਵਾਲੀ ਜਨਰੇਸ਼ਨ ਨੂੰ ਦਿਖਾਉਣ ਵਾਸਤੇ ਇੱਥੇ ਸਟੈਚੂ ਬਣਾਏ ਹੋਏ ਆ। ਦੇਖੋ ਜੀ, ਤਾਂ ਐਵੇਂ ਜਦੋਂ ਖੇਤ ਵਾਹੀ ਕਰਦੇ ਸੀ ਆਪਣੇ ਹਲਾਂ ਨਾਲ, ਬਲਦਾਂ ਨਾਲ, ਤਾਂ ਉਦੋਂ ਸੁਆਣੀਆਂ ਲੈ ਕੇ ਜਾਂਦੀਆਂ ਸੀ, ਜਿਵੇਂ ਲੱਸੀ, ਰੋਟੀ ਪਾਣੀ, ਇਸੇ ਤਰ੍ਹਾਂ ਮੱਗੇ।
ਇਸ ਪਿੰਡ ਦੇ ਵਿੱਚ ਪੈਸਾ ਬਹੁਤ ਜ਼ਿਆਦਾ ਲੱਗਿਆ ਹੋਇਆ ਹੈ। ਸਾਰਾ ਪੈਸਾ ਐਨ ਆਰ ਆਈ ਵੀਰ ਅਤੇ ਪਿੰਡ ਦੇ ਸਹਿਯੋਗ ਨਾਲ ਆ। ਪਿੰਡ ਦੇ ਦਾਨੀ ਸੱਜਣ ਪੈਸਾ ਦਿੰਦੇ ਆ, ਜਿੰਨਾ ਵੀ ਪੁੱਜ ਸਿਰ ਹੋਵੇ, ਕੋਈ ਬੰਦਿਸ਼ ਨਹੀਂ। ਪਾਰਕ ਦੇ ਵਿੱਚ ਦੇਖੋ ਖਜੂਰਾਂ, ਫਾਈਗਸ, ਬੋਤਲ ਪਾਮ, ਬਹੁਤ ਜ਼ਿਆਦਾ ਹਰਾ ਭਰਿਆ ਪਾਰਕ ਆ, ਸੈਰ ਕਰਨ ਵਾਸਤੇ ਬਣਿਆ ਹੋਇਆ, ਪਿੰਡ ਦੀ ਸ਼ਾਨ। ਦੀਆਂ ਬੀਬੀਆਂ ਭੈਣਾਂ ਝੂਲਿਆਂ ਦੇ ਉੱਤੇ ਝੂਟੇ ਲੈ ਰਹੀਆਂ, ਦੇਖ ਸਕਦੇ ਹੋ। ਅੱਗੇ ਚੱਲ ਕੇ ਤੁਹਾਨੂੰ ਦਿਖਾਵਾਂਗੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦੇ ਨਾਂ ਦੀ ਲਾਇਬ੍ਰੇਰੀ ਬਣੀ ਹੋਈ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ ਦੀ ਲਾਇਬ੍ਰੇਰੀ। ਦੇਖੋ ਕਿੰਨੀਆਂ ਵੇਲਾਂ ਲੱਗੀਆਂ ਹੋਈਆਂ, ਹਰੇਕ ਕਿਸਮ ਦੀਆਂ ਵੇਲਾਂ ਲੱਗੀਆਂ ਹੋਈਆਂ।
ਕਰੂਗਾ ਬਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਜੁੜ ਚੁੱਕੇ ਹੋ NEWS LAMBI ਚੈਨਲ ਤੇ। ਜਿਵੇਂ ਕਿ ਤੁਸੀਂ ਆਪਣੇ ਚੈਨਲ ਤੇ ਕਾਫੀ ਵੀਡੀਓ ਨੂੰ ਰਿਸਪੌਂਸ ਦਿੰਦੇ ਹੋ, ਆਪਾਂ ਜਿਹੜਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਸੱਕਾ ਵਾਲਾ ਵੀ ਤੁਹਾਨੂੰ ਇਸੇ ਚੈਨਲ ਤੇ ਦਿਖਾਇਆ ਸੀ, ਤੁਸੀਂ ਕਾਫੀ ਰਿਸਪੌਂਸ ਦਿੱਤਾ, ਵੀਡੀਓ ਸ਼ੇਅਰ ਕੀਤੀ। ਤਾਂ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਰਣਸੀ ਕਲਾਂ, ਜ਼ਿਲ੍ਹਾ ਮੋਗੇ ਦੇ ਵਿੱਚ ਪਿੰਡ ਆ। ਇੰਨਾ ਵੱਡਾ ਤੇ ਪਿੰਡ ਆ ਤੇ ਇੰਨਾ ਸੋਹਣਾ ਪਿੰਡ ਆ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਆਪਾਂ ਸਾਰੇ ਪਿੰਡ ਦੇ ਵਿੱਚ ਗੇੜਾ ਲਾਵਾਂਗੇ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਸਵੀਰ ਸਿੰਘ ਘੋਨੀ ਪਾਰਕ ਰਣਸੀ ਕਲਾਂ ਦੇ ਵਿੱਚ ਬਣਿਆ ਹੋਇਆ, ਤਾਂ ਆਪਾਂ ਨੂੰ ਇੱਥੇ ਸਰਪੰਚ ਸਾਹਿਬ ਨਾਲ ਵੀ ਮਿਲਣ ਦਾ ਮੌਕਾ ਮਿਲਿਆ, ਤਾਂ ਜ਼ਰੂਰ ਗੱਲਬਾਤ ਕਰਾਂਗੇ, ਉਹਨਾਂ ਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ ਵੀ ਕਦੋਂ ਬਣਾਇਆ, ਕਿਹੜੀ ਸਰਕਾਰ ਵੇਲੇ ਬਣਿਆ, ਕਿੰਨਾ ਕੁ ਤੇ ਬਜਟ ਲੱਗਿਆ। ਤਾਂ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਜੀ, ਇਹ ਛੋਟਾ ਤੁਹਾਨੂੰ ਸਿਸਟਮ ਦਿਖਾਵਾਂਗੇ। ਜਿਵੇਂ ਆਪਾਂ ਕੂੜਾ ਕਰਕਟ ਜਿੰਨਾ ਵੀ ਆਪਾਂ ਗਲੀਆਂ ਚੋਂ ਬਾਹਰ ਹੀ ਸਿੱਟ ਦਿੰਦੇ ਆ ਜਾਂ ਰੂੜੀਆਂ ਤੇ, ਤੇ ਇੱਥੇ ਕੂੜਾ ਲਿਆਉਣ ਦੇ ਬਜਾਏ ਪੈਸੇ ਮਿਲਦੇ ਆ। ਤਾਂ ਪ੍ਰੋਜੈਕਟ ਤਿਆਰ ਕੀਤਾ ਹੋਇਆ ਹੈ, ਕਿੰਨੇ ਪੈਸੇ ਮਿਲਦੇ ਆ, ਕਿਹੜਾ ਕਿਹੜਾ ਕੂੜਾ ਇਹਦੇ ਵਿੱਚ ਆ ਕੇ ਵੇਸਟ ਹੋ ਕੇ ਤਾਂ ਕੋਈ ਖਾਦ ਬਣਦੀ ਆ ਜਾਂ ਅੱਗੇ ਜੈਵਿਕ ਖਾਦ ਬਣਦੀ ਜਾਂ ਕਿਸ ਤਰ੍ਹਾਂ ਕੀ ਇਹਦਾ ਪ੍ਰੋਜੈਕਟ ਆ, ਇਹਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਸ਼ੇਅਰ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਇਹ ਪਿੰਡ ਵਧੀਆ ਲੱਗਿਆ ਸ਼ੇਅਰ ਜ਼ਰੂਰ ਕਰਿਓ ਜੀ। ਇੱਧਰ ਪਾਰਕ ਬਣਿਆ ਹੋਇਆ, ਸਭ ਕੁਝ ਦਿਖਾਵਾਂਗੇ। ਤਾਂ ਪਿੰਡ ਦੇ ਵਿੱਚ ਵੀ ਐਂਟਰ ਹੋਵਾਂਗੇ, ਜਿਵੇਂ ਤੁਹਾਨੂੰ ਇਹ ਦਿਖਾਵਾਂਗੇ ਪੰਜਾਬੀ ਵਿਰਸਾ ਸੱਭਿਆਚਾਰ ਤੁਹਾਨੂੰ ਦਿਖਾਵਾਂਗੇ, ਜਿਵੇਂ ਆਪਣਾ ਚਾਦਰਾ, ਕੁੜਤਾ, ਪੱਗ, ਇਹ ਇੱਧਰ ਖਜੂਰਾਂ ਵਗੈਰਾ ਲੱਗੀਆਂ ਹੋਈਆਂ ਦਿਖਾਵਾਂਗੇ। ਬਣੇ ਰਹੋ ਐਂਡ ਤੱਕ। ਇਹ ਸ਼ੁਰੂਆਤ ਦੇ ਵਿੱਚ ਤੁਹਾਨੂੰ ਫਰੰਟ ਤੋਂ ਪਿੰਡ ਦੇ ਬਾਹਰਲੀ ਫਿਰਨੀ ਤੋਂ ਦਿਖਾ ਰਹੇ, ਜਿਵੇਂ ਕੂੜਾ ਲਿਆਓ, ਪੈਸੇ ਕਮਾਓ ਅਤੇ ਇਨਾਮ ਪਾਓ। ਤਾਂ ਤੁਹਾਡਾ ਕੂੜਾ ਸਾਡੀ ਜ਼ਿੰਮੇਵਾਰੀ, ਗ੍ਰਾਮ ਪੰਚਾਇਤ ਰਣਸੀ ਕਲਾਂ ਮੋਗਾ। ਤਾਂ ਇੱਥੇ ਵੀ ਦੇਖੋ ਕਿੰਨਾ ਸੋਹਣਾ ਵਿਊ ਬਣਿਆ ਹੋਇਆ, ਪਾਰਕ ਵਗੈਰਾ ਬਣੇ ਹੋਇਆ। ਤਾਂ ਇਹ ਹੈ ਜੀ ਐਂਟਰੀ ਗੇਟ ਆ, ਮੇਨ ਗੇਟ ਆ। ਤਾਂ ਇਹਨੂੰ ਵੈਸੇ ਤਾਲਾ ਲੱਗਿਆ ਪਿਆ, ਆਪਾਂ ਇੱਥੇ ਦਿਖਾਵਾਂਗੇ। ਦਫ਼ਤਰ ਕੂੜਾ ਘਰ ਰਣਸੀ ਕਲਾਂ ਪਿੰਡ। ਤਾਂ ਇਹਦੇ ਵਿੱਚ ਜਿਵੇਂ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉਧਰ ਇਹ ਵੱਡੇ ਵੱਡੇ ਨਾ ਬਕਸੇ ਬਣੇ ਹੋਏ ਆ। ਇਹਨਾਂ ਬਕਸਿਆਂ ਦੇ ਵਿੱਚ ਕੂੜਾ ਵੀ ਉਧਰ ਪਿਆ ਹੋਇਆ ਹੈ, ਹਾਂ, ਕੂੜਾ ਕਰਕਟ ਵਿੱਚ ਪਿਆ ਹੋਇਆ। ਤਾਂ ਸ਼ੈੱਡ ਵਗੈਰਾ ਸ਼ੈੱਡ ਦੇ ਥੱਲੇ ਬਣਾਏ ਹੋਏ ਆ। ਤਾਂ ਇਹਦੇ ਵਿੱਚ ਕੋਈ ਪ੍ਰੋਜੈਕਟ ਤਿਆਰ ਕੀਤਾ ਹੋਇਆ, ਤਾਂ ਇਸ ਕੂੜੇ ਦੇ ਬਦਲੇ ਇਨਾਮ ਦਿੱਤੇ ਜਾਂਦੇ ਆ। ਇਹ ਆ ਜੀ ਪਿੰਡ ਮੋਗੇ ਦਾ, ਪਿੰਡਾਂ ਦੇ ਵਿੱਚੋਂ ਖਾਸ ਪਿੰਡ, ਜ਼ਿਲ੍ਹਿਆਂ ਦੇ ਵਿੱਚੋਂ ਖਾਸ ਪਿੰਡ, ਤਾਂ ਪੰਜਾਬ ਦਾ ਕਹਿ ਸਕਦੇ ਹਾਂ ਖਾਸ ਪਿੰਡ।
ਚਲੋ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਜਿਹੜਾ ਪਾਰਕ ਬਣਿਆ ਹੋਇਆ ਮੇਨ, ਬਿਲਕੁਲ ਫਿਰਨੀ ਦੇ ਉੱਪਰ ਬਣਿਆ ਹੋਇਆ। ਖਾਸ ਗੱਲ ਇਹ ਆ ਮਿੱਤਰੋ, ਇਸ ਪਿੰਡ ਦੇ ਵਿੱਚ ਪੈਸਾ ਬਹੁਤ ਜ਼ਿਆਦਾ ਲੱਗਿਆ ਹੋਇਆ ਹੈ। ਸਾਰਾ ਪੈਸਾ ਐਨ ਆਰ ਆਈ ਵੀਰ ਅਤੇ ਪਿੰਡ ਦੇ ਸਹਿਯੋਗ ਨਾਲ ਆ। ਪਿੰਡ ਦੇ ਦਾਨੀ ਸੱਜਣ ਪੈਸਾ ਦਿੰਦੇ ਆ, ਜਿੰਨਾ ਵੀ ਪੁੱਜ ਸਿਰ ਹੋਵੇ, ਕੋਈ ਬੰਦਿਸ਼ ਨਹੀਂ। ਪਾਰਕ ਦੇ ਵਿੱਚ ਦੇਖੋ ਖਜੂਰਾਂ, ਫਾਈਗਸ, ਬੋਤਲ ਪਾਮ, ਬਹੁਤ ਜ਼ਿਆਦਾ ਹਰਾ ਭਰਿਆ ਪਾਰਕ ਆ, ਸੈਰ ਕਰਨ ਵਾਸਤੇ ਬਣਿਆ ਹੋਇਆ, ਪਿੰਡ ਦੀ ਸ਼ਾਨ, ਬਿਲਕੁਲ ਪਿੰਡ ਦੇ ਫਿਰਨੀ ਦੇ ਉੱਪਰ ਆ। ਤਾਂ ਇੱਧਰ ਸਰੀਰ ਨੂੰ ਫਿਟਨੈਸ ਵਾਸਤੇ ਜਿਵੇਂ ਜਿੰਮ ਦੇ ਵਿੱਚ ਸਿਸਟਮ ਹੁੰਦਾ, ਸਭ ਕੁਛ ਉਹ ਫੈਸਿਲਿਟੀ ਹੈ, ਦੇਖ ਸਕਦੇ ਹੋ ਤੁਸੀਂ। ਇਹ ਪਾਰਕ ਤੁਸੀਂ ਕਦੇ ਇਹੋ ਜਿਹਾ ਦੇਖਿਆ ਹੀ ਨਹੀਂ ਹੋਣਾ ਪਿੰਡ ਦੇ ਵਿੱਚ। ਚਾਰ ਚੁਫੇਰੇ ਹਰਿਆ ਭਰਿਆ, ਦੇਖੋ ਕਿੰਨੇ ਇਹਦੇ ਵਿੱਚ ਰਸਤੇ ਬਣੇ ਹੋਏ ਆ, ਇੰਟਰਲੋਕ ਇੱਟਾਂ। ਇੱਧਰ ਪਿੰਡ ਦੀਆਂ ਬੀਬੀਆਂ ਭੈਣਾਂ ਝੂਲਿਆਂ ਦੇ ਉੱਤੇ ਝੂਟੇ ਲੈ ਰਹੀਆਂ, ਦੇਖ ਸਕਦੇ ਹੋ। ਅੱਗੇ ਚੱਲ ਕੇ ਤੁਹਾਨੂੰ ਦਿਖਾਵਾਂਗੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦੇ ਨਾਂ ਦੀ ਲਾਇਬ੍ਰੇਰੀ ਬਣੀ ਹੋਈ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ ਦੀ ਲਾਇਬ੍ਰੇਰੀ। ਦੇਖੋ ਕਿੰਨੀਆਂ ਵੇਲਾਂ ਲੱਗੀਆਂ ਹੋਈਆਂ, ਹਰੇਕ ਕਿਸਮ ਦੀਆਂ ਵੇਲਾਂ ਲੱਗੀਆਂ ਹੋਈਆਂ, ਖਜੂਰਾਂ ਵਗੈਰਾ, ਫਾਈਗਸ, ਪੌਦੇ ਇੰਨੇ ਲੱਗੇ ਆ। ਇਹ ਹੈ ਜੀ ਹਰੀ ਭਰੀ ਲਾਇਬ੍ਰੇਰੀ, ਹਰਿਆਲੀ ਹੀ ਹਰਿਆਲੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ ਦੀ ਬਣੀ ਹੋਈ ਹੈ ਲਾਇਬ੍ਰੇਰੀ ਰਣਸੀ ਕਲਾਂ ਦੇ ਵਿੱਚ। ਸਾਈਡਾਂ 'ਤੇ ਪਾਰਕ ਹੀ ਪਾਰਕ। ਇਹੋ ਜਿਹਾ ਪਿੰਡ ਤੁਸੀਂ ਕਦੇ ਦੇਖਿਆ ਹੀ ਨਹੀਂ ਹੋਣਾ। ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ। ਤਾਂ ਇਹ ਆਪਣੇ ਵੀਰ ਉੱਧਰੋਂ ਰਾਜਸਥਾਨ ਤੋਂ ਦੇਖਣ ਆਏ ਹੋਏ ਸੀ, ਸੰਗਰੀ ਸਾਈਡ ਤੋਂ, ਇਹ ਵੀ ਆਪਾਂ ਨੂੰ ਉੱਥੇ ਮਿਲੇ ਤਾਂ ਆ ਰਿਹਾ ਸੀ। ਤਾਂ ਅੱਗੇ ਚੱਲ ਕੇ ਤੁਹਾਨੂੰ ਝੀਲ ਦਿਖਾਵਾਂਗੇ। ਛੱਪੜ ਨੂੰ ਦਰਜਾ ਦਿੱਤਾ ਝੀਲਾਂ ਦਾ, ਛੱਪੜ ਨੂੰ ਝੀਲਾਂ ਦਾ ਦਰਜਾ ਦਿੱਤਾ। ਚਾਰ ਚੁਫੇਰੇ ਇੰਟਰਲੋਕ ਇੰਨੀਆਂ ਲੱਗੀਆਂ, ਡਬਲ ਡਬਲ ਬਾਊਂਡਰੀਆਂ, ਚਾਰ ਚੁਫੇਰੇ ਘੁੰਮਣ ਫਿਰਨ ਵਾਸਤੇ, ਸੈਰ ਕਰਨ ਵਾਸਤੇ। ਦੇਖੋ ਕਿੰਨੀਆਂ ਖਜੂਰਾਂ ਲੱਗੀਆਂ, ਹਰੀਆਂ ਭਰੀਆਂ ਬੇਲਾਂ ਲੱਗੀਆਂ ਹੋਈਆਂ, ਹਰੇਕ ਕਿਸਮ ਦੀ ਬੇਲ ਲੱਗੀ ਹੋਈ ਆ।
ਫੁੱਲ ਦੇਖੋ, ਫਲਾਵਰ ਦੇਖੋ, ਹਰੇਕ ਕਲਰ ਦੇ ਫਲਾਵਰ ਆ। ਇਸ ਛੱਪੜ ਨੂੰ ਤੁਸੀਂ ਜਦੋਂ ਚਾਰ ਚੁਫੇਰੇ ਦੇਖੋਗੇ ਤਾਂ ਤੁਹਾਨੂੰ ਬਦਬੂ ਨਹੀਂ ਆਊਗੀ, ਸਮੈਲ ਆਊਗੀ ਇਹਨਾਂ ਵੇਲਾਂ ਦੇ ਫੁੱਲਾਂ ਦੀ, ਫਲਾਵਰਾਂ ਦੀ। ਹਰਿਆ ਭਰਿਆ ਏਰੀਆ ਦੇਖੋ। ਤਾਂ ਇਸ ਛੱਪੜ ਦੇ ਵਿੱਚ ਪਿੰਡ ਦੇ ਵਿੱਚੋਂ ਸੀਵਰੇਜ ਪਾ ਕੇ ਤਾਂ ਸਾਰਾ ਪਾਣੀ ਫਲੱਸ਼ਾਂ ਵਾਲਾ ਇੱਥੇ ਹੀ ਇਕੱਠਾ ਹੁੰਦਾ, ਮੀਂਹ ਵਾਲਾ ਵੀ ਇੱਥੇ ਹੀ ਇਕੱਠਾ ਹੋ ਜਾਂਦਾ। ਤਾਂ ਅੱਗੇ ਚੱਲ ਕੇ ਬਣੇ ਰਹੋ ਵੀਡੀਓ ਤੱਕ, ਤੁਹਾਨੂੰ ਦਿਖਾਵਾਂਗੇ ਜਿਹੜਾ ਪ੍ਰੋਜੈਕਟ ਲਾਇਆ ਹੋਇਆ ਜਿੱਥੇ ਸਫਾਈ ਹੁੰਦੀ ਪਾਣੀ ਦੀ ਤੇ ਖੇਤਾਂ ਨੂੰ ਪਾਣੀ ਚਲਿਆ ਜਾਂਦਾ। ਤਾਂ ਦੇਖੋ ਇੱਧਰ ਝੀਲ ਦੀ ਤਰ੍ਹਾਂ ਛੱਪੜ ਨੂੰ ਤਿਆਰ ਕੀਤਾ ਹੋਇਆ। ਤਾਂ ਇੰਨਾ ਸੁੰਦਰ ਆ ਨਜ਼ਾਰਾ ਇੱਥੇ ਆਉਂਦਾ, ਐਂ ਲੱਗੂ ਜਿਵੇਂ ਤੁਸੀਂ ਚੰਡੀਗੜ੍ਹ ਇੱਧਰ ਮੋਹਾਲੀ ਵਾਲੀਆਂ ਝੀਲਾਂ 'ਤੇ ਫਿਰਦੇ ਹੋ। ਇਹ ਜਿਹੜੇ ਵਿਰਾਸਤੀ ਦਰਖਤ ਆ, ਇਹਨਾਂ ਦੀ ਵੀ ਸਾਂਭ ਸੰਭਾਲ ਕੀਤੀ ਹੋਈ ਆ, ਬੋਹੜ ਬਹੁਤ ਵੱਡੇ ਵੱਡੇ ਸਾਈਡਾਂ 'ਤੇ। ਤਾਂ ਇਹ ਚਾਰ ਚੁਫੇਰੇ ਹਰਿਆਲੀ ਹੀ ਹਰਿਆਲੀ ਆ। ਇਹ ਝੀਲ ਦਾ ਦਰਜਾ ਦੇ ਦਿੱਤਾ ਛੱਪੜ ਨੂੰ। ਆਮ ਪਿੰਡਾਂ ਦੇ ਛੱਪੜ ਤੁਸੀਂ ਦੇਖਦੇ ਹੋਵੋਗੇ, ਕੇਲੀਆਂ ਵਗੈਰਾ, ਡਿਸਪੋਜ਼ਲ ਗਲਾਸੀਆਂ, ਠੰਡਿਆਂ ਵਾਲੀਆਂ ਬੋਤਲਾਂ, ਟੁੱਟੀਆਂ ਭੱਜੀਆਂ ਚੱਪਲਾਂ। ਤੁਸੀਂ ਧਿਆਨ ਜ਼ਰੂਰ ਦਿਓ ਆਪਦੇ ਛੱਪੜ 'ਤੇ। ਜਿੰਨੇ ਵੀਰ ਦੇਖ ਰਹੇ ਹੋ, ਵੀਡੀਓ ਸ਼ੇਅਰ ਜ਼ਰੂਰ ਕਰੀ ਚੱਲਿਓ। ਤੁਹਾਡੇ ਛੱਪੜ ਦੇ ਵਿੱਚ ਇੰਨੀ ਗੰਦਗੀ ਹੋਊਗੀ ਕੋਈ ਹੱਦ ਬੰਨਾ ਨਹੀਂ, ਸਾਰਾ ਕੁਝ ਗਲੀਆਂ ਦੇ ਵਿੱਚ ਦੀ ਰੋੜ ਕੇ ਆ ਕੇ ਛੱਪੜ 'ਚ ਪੈ ਜਾਂਦਾ। ਤਾਂ ਇਹ ਛੱਪੜ ਦੇ ਵਿੱਚ ਇੰਨੀ ਸਫਾਈ ਆ, ਇੱਥੋਂ ਅੱਗੇ ਚੱਲ ਕੇ ਤੁਹਾਨੂੰ ਦਿਖਾਵਾਂਗੇ, ਐਂਡ ਤੱਕ ਦੇਖਿਓ। ਕਮਾਲਾਂ ਕੀਤੀਆਂ ਪਈਆਂ ਮਿੱਤਰੋ। ਤਾਂ ਸਪੈਸ਼ਲ ਤੁਹਾਨੂੰ ਦਿਖਾਉਣ ਵਾਸਤੇ ਇੱਥੇ ਪਹੁੰਚੇ ਆ। ਦੇਖੋ ਇਹ ਹੁਣ ਚਾਰ ਚੁਫੇਰੇ ਜਾਵਾਂਗੇ ਆਪਾਂ, ਗੇੜਾ ਲਾਵਾਂਗੇ। ਦੇਖੋ ਇੰਟਰਲੋਕ ਇੱਟਾਂ, ਇੱਕ ਸਾਈਡ ਤੇ ਅਸ਼ੋਕਾ ਲੱਗੇ ਆ, ਦੂਸਰੀ ਸਾਈਡ ਤੇ ਵੇਲਾਂ ਲੱਗੀਆਂ, ਜਿਵੇਂ ਆ ਪੱਤੇ ਪੁੱਤੇ ਘਾਹ ਵਗੈਰਾ ਇੱਥੇ ਪਿਆ, ਇਹਨੂੰ ਇਕੱਠਾ ਕਰਕੇ ਸਾੜਿਆ ਜਾਂਦਾ ਕਿਉਂਕਿ ਇਹਨਾਂ ਨੇ ਇੱਥੇ ਰੱਖੇ ਹੋਏ ਨੇ ਇਹਦੀ ਸਾਂਭ ਸੰਭਾਲ ਵਾਸਤੇ ਮੁਲਾਜ਼ਮ ਵਗੈਰਾ। ਹਾਂ, ਇਹ ਦੇਖੋ ਜੀ, ਮਜ਼ਦੂਰ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ, ਮੁਲਾਜ਼ਮ ਹੀ ਹੁੰਦੇ ਇੱਕ ਤਰ੍ਹਾਂ ਦੇ ਵੀਰ। ਤਾਂ ਚਾਰ ਚੁਫੇਰੇ ਛੱਪੜ ਦੇ ਹਰਿਆਲੀ ਹੀ ਹਰਿਆਲੀ। ਇੱਕ ਚੀਜ਼ ਹੋਰ ਦਿਖਾਵਾਂਗੇ, ਡਾਇਨਾਸੌਰ। ਦੇਖੋ ਡਾਇਨਾਸੌਰ ਬਣਾ ਰੱਖਿਆ ਬਹੁਤ ਵੱਡਾ, ਤਾਂ ਐਨ ਵਿਚਕਾਰ ਛੱਪੜ ਦੇ ਲੱਗਦਾ ਛੱਪੜ ਭਰਾਵੋ, ਝੀਲ ਬਣਾ ਰੱਖੀ ਹੈ ਛੱਪੜ ਦੀ। ਝੀਲਾਂ ਇਹ ਹੀ ਆਪਾਂ ਕਦੇ ਦੇਖਿਆ, ਤੁਸੀਂ ਬਠਿੰਡੇ ਵਾਲੀਆਂ ਵੱਡੀਆਂ ਝੀਲਾਂ ਦੇਖੀਆਂ ਹੋਣੀਆਂ, ਇੰਨੀ ਹਰਿਆਲੀ, ਇੰਨੇ ਫਲਾਵਰ ਵੇਲਾਂ ਬਠਿੰਡੇ ਵਾਲੀਆਂ ਝੀਲਾਂ ਤੇ ਵੀ ਹੈ ਨਹੀਂ ਜਿੰਨੀਆਂ ਇਹ। ਦੇਖੋ ਕਿੰਨੇ ਸੋਹਣੇ ਲੱਗੇ ਹੋਏ ਆ ਫਲਾਵਰ, ਹਰੇਕ ਕਿਸਮ ਦੇ ਪੌਦੇ ਆ। ਕੁਝ ਪੌਦਿਆਂ ਤੇ ਸਾਨੂੰ ਨਾਂ ਹੀ ਨਹੀਂ ਆਉਂਦੇ ਮਿੱਤਰੋ, ਇੰਨੇ ਦੇਖ ਕੇ ਅਸੀਂ ਤਾਂ ਦੰਗ ਹੀ ਰਹਿ ਗਏ। ਇਧਰ ਸਾਈਡ ਤੇ ਇੱਕ ਸ਼ਮਸ਼ਾਨ ਘਾਟ ਬਣਿਆ ਸੀ। ਸਰਪੰਚ ਸਾਹਿਬ ਨੇ ਇਸ ਵਿਰਾਸਤੀ ਖੂਹ ਨੂੰ ਸਾਂਭ ਕੇ ਰੱਖਿਆ। ਪੁਰਾਣਾ ਖੂਹ ਆ, ਪਹਿਲਾਂ ਵਾਲਾ ਵਿਰਾਸਤੀ, ਜਿਹਦੇ ਚੋਂ ਰੱਸੇ ਨਾਲ ਪੌਣੀ ਨਾਲ ਪਾਣੀ ਕੱਢ ਕੇ ਪੀਤਾ ਜਾਂਦਾ ਸੀ ਮਿੱਤਰੋ।
ਤਾਂ ਬਾਈ ਇੱਥੇ ਰੁਕਣ ਨੂੰ ਕਿ ਜਾਣ ਨੂੰ ਜੀ ਕਰਦਾ?
ਇਹ ਤਾਂ ਬਾਈ ਜੀ ਐਂ ਲੱਗਦਾ ਜਿਵੇਂ ਆਪਾਂ ਚੰਡੀਗੜ੍ਹ ਦੀਆਂ ਝੀਲਾਂ ਤੇ ਆਏ ਫਿਰਦੇ ਹੁੰਦੇ ਹਾਂ, ਸਹੀ ਦੱਸੀਏ ਤਾਂ ਹਨਾ, ਮਨ ਲੱਗ।
ਹਾਂ, ਜੀ ਕਰ ਮਨ ਲੱਗਦਾ ਨਾ।
ਪਿੰਡ ਦੇ ਵਿੱਚ ਆਜੋ, ਪੰਜ ਲੱਖ ਰੁਪਈਆ ਇਨਾਮ ਦਊਂਗਾ ਜੇਕਰ ਆਦਾ ਸਾਡੇ ਪਿੰਡ ਦੇ ਵਿੱਚ ਕੋਈ ਗਲੀ ਕੱਚੀ ਦਿਖਾਤੀ ਤਾਂ ਪੰਜ ਲੱਖ ਰੁਪਈਆ ਇਨਾਮ ਦੇਣਾ।
ਹੂੰ ਪੰਜ ਲੱਖ ਰੁਪਿਆ। ਠੀਕ ਹੈ, ਠੀਕ ਹੈ।
ਉਹ ਉਹ ਪਿੰਡ ਹੈ ਰਣਸੀ ਕਲਾਂ, ਉਸ ਪਿੰਡ ਦੀ ਵੀਡੀਓ ਦੇ ਵਿੱਚ
ਆ ਇੱਥੇ ਬਣਾਇਆ ਜੀ ਪ੍ਰੋਜੈਕਟ, ਮੇਰੇ ਹਿਸਾਬ 'ਚ ਤਾਂ ਪੰਜ ਛੇ ਕਿੱਲੇ ਹੋ ਸਕਦਾ, ਆਪਾਂ ਤਿੰਨ ਕਿੱਲੇ ਦੱਸਿਆ ਸੀ। ਇਧਰ ਕਈ ਪਾਰਟ ਬਣਾ ਰੱਖੇ ਜੀ, ਇੱਧਰ ਵੀ ਆ, ਤਾਂ ਇੱਧਰ ਵੀ ਆ। ਦੇਖੋ ਜੰਗਲੇ ਵਗੈਰਾ ਲੱਗੇ ਆ। ਆ ਦੇਖੋ ਬੇਲਾਂ। ਲੱਗਦਾ ਜੀ, ਲੱਗਦਾ ਤੁਹਾਨੂੰ ਪਿੰਡ ਦਾ ਛੱਪੜ ਹੋਊ। ਕਮਾਲਾਂ ਕੀਤੀਆਂ ਪਈਆਂ, ਦੇਖੋ ਕਿੰਨਾ ਪੱਕਾ ਹੈ। ਇੱਥੋਂ ਪਾਣੀ ਜਾਂਦਾ ਜੀ, ਆ ਪਾਈਪ ਲੱਗੀ ਹੋਈ ਆ। ਹੌਲੀ ਹੌਲੀ ਸਾਰਾ ਆ ਕੇ ਇੱਧਰ ਜਾ ਕੇ ਇੱਧਰ ਜਾ ਕੇ ਸਾਫ਼ ਹੁੰਦਾ। ਆ ਦੇਖੋ ਮਹਿੰਗੇ ਮਹਿੰਗੇ ਪੌਦੇ ਲੱਗੇ ਆ ਇੱਥੇ, ਇਹਨਾਂ ਨੇ ਮੁਲਾਜ਼ਮ ਰੱਖੇ ਹੋਏ ਆ ਜੀ। ਦੇਖੋ ਇਹਨੇ ਕਟਿੰਗ ਵਗੈਰਾ ਕਰਨ ਵਾਸਤੇ। ਆ ਤਾਜੀ ਕਟਿੰਗ ਹੋਈ ਆ। ਚਾਰ ਚਫੇਰੇ ਫੁੱਲਾਂ ਦੀਆਂ ਬੇਲਾਂ ਲੱਗੀਆਂ, ਹਰੇ ਭਰੇ ਦਰਖਤ ਲੱਗੇ ਆ, ਥੱਲੇ ਲੌਕੇਟ, ਇੱਧਰ ਜਾਲੀਆਂ ਵਗੈਰਾ ਲੱਗੇ, ਕੋਈ ਜਾਨਵਰ ਵਿੱਚ ਡਿੱਗੇ ਨਾ, ਜਿਹੜੇ ਦੇਖਣ ਆਉਂਦੇ ਉਹ ਵੀ ਨਾ ਕੋਈ ਇੱਧਰ ਡਿੱਗ ਸਕੇ। ਆ ਦੇਖੋ ਜੀ, ਤਿੰਨ ਪ੍ਰੋਜੈਕਟ ਬਣਾਏ ਹੋਏ ਆ। ਇੱਥੋਂ ਪਾਣੀ ਸਾਫ਼ ਹੋ ਕੇ ਖੇਤਾਂ ਨੂੰ ਜਾਂਦਾ ਜੀ, ਪਿੰਡ ਦਾ ਪਾਣੀ ਇੱਥੇ ਆਉਂਦਾ। ਇਹ ਹੈ ਜੀ ਪਿੰਡ ਰਾਂਸੀ ਕਲਾਂ। ਰਾਂਸੀ ਕਲਾਂ ਮੋਗੇ ਦੇ ਵਿੱਚ ਪੈਂਦਾ। ਤੁਸੀਂ ਵੀ ਆ ਕੇ ਇੱਥੇ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਆ। ਇਹ ਇਹਨਾਂ ਪਾਈਪਾਂ ਰਾਹੀਂ ਪਾਣੀ ਆਈ ਜਾਂਦਾ ਜੀ। ਪਾਈਪਾਂ ਰਾਹੀਂ ਆ ਕੇ, ਇਹਨਾਂ ਪਾਈਪਾਂ ਰਾਹੀਂ ਆ ਕੇ ਫਿਰ ਸਫਾਈ ਹੁੰਦੀ ਆ, ਤਾਂ ਪਾਣੀ ਦੀ ਸਫਾਈ ਹੋ ਕੇ ਖੇਤਾਂ ਨੂੰ ਜਾਂਦਾ ਜੀ। ਆ ਦਿਖਾਉਣੇ ਤੁਹਾਨੂੰ ਖੂਹ ਵਗੈਰਾ ਬਣੇ ਜਿਹੜੇ। ਆ ਲਓ ਜੀ, ਇਹ ਪਿੰਡ ਦੇ ਵਿੱਚੋਂ ਪਾਣੀ ਆ ਰਿਹਾ, ਤਾਂ ਇਹ ਜਾ ਰਿਹਾ ਜੀ, ਇੱਧਰ ਦਾ ਜਾ ਰਿਹਾ, ਹੌਲੀ ਹੌਲੀ ਇੱਥੇ ਰੁਕ ਜਾਂਦਾ ਜੀ। ਆਹ ਦੇਖੋ ਜੋ ਪਿੰਡ ਦਾ ਕੂੜਾ ਕਰਕਟ ਇੱਥੇ ਰੁਕਦਾ ਹੈ, ਲਾ ਲਓ ਹਿਸਾਬ ਕਿਤਾਬ। ਤਾਂ ਆਪਣੇ ਇਹ ਸਭ ਕੁਝ ਸੀਸੀਆਂ, ਲਿਫਾਫੇ, ਡਿਸਪੋਜ਼ਲ ਗਲਾਸੀਆਂ, ਵਿਆਹਾਂ ਸ਼ਾਦੀਆਂ ਕਰਕੇ ਟਰਾਲੀ ਭਰ ਕੇ ਛੱਪੜ ਦੇ ਵਿੱਚ ਮਾਰਦੇ ਆ। ਹਾਂ ਹਾਂ, ਤੇ ਸਾਰਾ ਇੱਥੇ ਰੁਕਦਾ ਨਾ ਆ ਕੇ, ਇੱਥੇ ਰੁਕਦਾ, ਜਾਲ ਵਗੈਰਾ ਲੱਗੇ ਆ।
ਇਹਦੇ ਵਿੱਚ ਵੀ ਹੈ ਨਾ, ਹਾਂ, ਇੱਥੇ ਆ ਕੇ ਰੁਕ ਜਾਂਦਾ
ਤਾਂ ਇੱਥੋਂ ਜਾ ਕੇ ਪਾਣੀ ਇਹੋ ਜਿਹਾ ਹੋ ਗਿਆ, ਫੇਰ ਆ ਕੇ ਇੱਧਰ ਜਾ ਵੜਦਾ ਜੀ। ਇੱਧਰ ਜਾ ਕੇ ਅੱਗੇ ਪ੍ਰੋਜੈਕਟ ਬਣਿਆ, ਖੇਤਾਂ ਨੂੰ ਜਾ ਵੜਦਾ। ਆਹ ਦੇਖੋ ਇੱਧਰ ਨਿਕਲਦਾ, ਤਾਂ ਇਹਦੇ ਵਿੱਚ ਕੋਈ ਗਲਾਸੀ ਜਾਂ ਲਿਫਾਫਾ ਤੁਹਾਨੂੰ ਦਿਖਦਾ। ਇਹ ਪਿੰਡ ਰਾਂਸੀ ਕਲਾਂ ਦੇ ਵਿੱਚ ਪ੍ਰੋਜੈਕਟ ਬਣੇ ਹੋਏ ਆ, ਸਰਪੰਚ ਸਾਹਿਬ ਨੇ ਬਣਾ ਰੱਖੇ ਆ। ਡਬਲ ਬਾਉਂਡਰੀ ਆ ਇਹ, ਇੱਕ ਇਹ, ਇੱਕ ਇਹ ਇੱਧਰ, ਇਹ ਵੀ ਨਾਲ ਨਾਲ ਜਾ ਰਹੀ ਆ। ਦੇਖੋ ਪ੍ਰੋਜੈਕਟ ਕਮਾਲ ਕਰ ਛੱਡੀ ਆ। ਇੱਧਰ ਵੀ ਦਿਖਾ ਦਿੰਦੇ ਤੁਹਾਨੂੰ ਆਪਾਂ, ਇਹ ਵੀ ਦੇਖ ਸਕਦੇ ਹੋ। ਦੇਖੋ ਫਾਈਗਸ ਵਗੈਰਾ ਲੱਗੇ ਆ, ਇੰਨੇ ਹਰਾ ਭਰਾ ਤਾਂ ਕਿਸੇ ਦੀ ਕੋਠੀ 'ਚ ਵੀ ਨਹੀਂ ਹੋਣਾ ਸਤਵੀਰ, ਹਨਾ? ਨਹੀਂ ਹੈ ਨਹੀਂਗਾ। ਲੈ ਬਾਈ ਸਤਵੀਰ ਦੀ ਬਦੌਲਤ ਆਪਾਂ ਵੀ ਇੱਥੇ ਪਹੁੰਚ ਗਏ। ਇਹਨੇ ਜਾਣਾ ਸੀ ਕਿਤੇ ਉਧਰ ਮੋਗੇ ਕਿੰਨੇ ਜਾਣਾ ਸੀ ਨਾ, ਫਿਰ ਕਹਿੰਦਾ ਵੀ ਆਪਾਂ ਬਣਾ ਬਣਾ ਲਈਏ ਜਗ੍ਹਾ।
ਤੇਰੀ ਲੰਬੀ ਦੀ
ਕਿਵੇਂ ਲੱਗਿਆ ਬਾਈ ਕੋਕਾ?
ਬਾਈ? ਬਸ ਪੰਜਾਬ ਦੇ ਵਿੱਚ ਕੋਕਾ ਹੀ ਹੈ ਪਿੰਡ ਇਹ।
ਆ ਪਿੱਛੇ ਤੁਸੀਂ ਦੇਖ ਸਕਦੇ ਹੋ ਜੀ, ਸਾਰਾ ਤੁਹਾਨੂੰ ਦਿਖਾਵਾਂਗੇ, ਪਰ ਜੁੜੇ ਰਹੋ ਮੇਰੇ ਨਾਲ ਸਤਵੀਰ ਗੰਗਾ ਬਾਈ।
ਜੁੜੇ ਰਹੋ ਬਸ। ਇਹੋ ਜਿਹਾ ਪਿੰਡ ਨਹੀਂ ਤੁਸੀਂ ਦੇਖਣਾ ਕਦੇ ਵੀ ਤੇ ਸੋਚ ਵੀ ਨਹੀਂ ਸਕਦੇ।
ਹੂੰ ਬਿਲਕੁਲ।
ਮੈਂ ਤਾਂ ਸੋਚਿਆ ਨਹੀਂ ਸੀ ਕਦੇ, ਅੱਜ ਪਹਿਲੀ ਵਾਰੀ ਵੇਖਿਆ।
ਹੂੰ ਚਲੋ ਕੋਈ ਨਹੀਂ, ਆਪਾਂ ਮਿਹਨਤ ਕਰਕੇ ਦਿਖਾਵਾਂਗੇ, ਜਿੰਨਾ ਵੀ ਕੋਈ ਪਸੰਦ ਕਰੂਗਾ ਵਧੀਆ ਗੱਲ ਆ।
ਸਹੀ ਹੈ
ਤਾਂ ਪ੍ਰੋਜੈਕਟ ਲਓ ਜੀ, ਇਹ ਹੈ ਰਾਂਸੀ ਕਲਾਂ ਪਿੰਡ, ਰਾਂਸੀ ਕਲਾਂ ਮੋਗੇ ਦੇ ਵਿੱਚ। ਤੇ ਇੱਧਰ ਆਪਣੇ ਤਾਇਆ ਜੀ ਬੈਠੇ ਹੋਏ ਆ। ਸਤਿ ਸ਼੍ਰੀ ਅਕਾਲ ਜੀ।
ਇਹ ਹੈ ਜੀ ਸਰਪੰਚ ਸਾਹਿਬ ਦਾ ਘਰ। ਮਿੰਟੂ ਸਰਪੰਚ ਆ ਜੀ? ਮਿੰ ਪਿੰਦਰਪਾਲ ਜੀ। ਅੱਛਾ, ਇਹ ਹੈ ਜੀ ਸਰਪੰਚ ਸਾਹਿਬ ਦਾ ਇੰਦਰਪਾਲ ਮਿੰਟੂ ਜੀ ਦਾ ਘਰ। ਤਾਂ ਸਾਰਾ ਇਹਨਾਂ ਦੀ ਬਦੌਲਤ ਹੋਇਆ ਜੋ ਵੀ ਹੋਇਆ, ਇੱਥੇ ਬਣਾਇਆ ਗਿਆ ਪ੍ਰੋਜੈਕਟ। ਇੱਧਰ ਦੇਖੋ ਸਫਾਈ ਬਹੁਤ ਜ਼ਿਆਦੀ ਆ, ਸਫਾਈ ਵੇਖ ਕੇ ਤੁਸੀਂ ਮੰਨ ਜਾਓਗੇ ਇਸ ਪਿੰਡ ਦੀ ਰਣਸੀ ਕਲਾਂ ਦੀ। ਆ ਦੇਖੋ ਜੀ, ਸਾਡਾ ਪਿੰਡ ਸਾਡੇ ਖੇਤ ਰਣਸੀ ਕਲਾਂ। ਤਾਂ ਇਹ ਪੁਰਾਣੀ ਵਿਰਾਸਤ, ਜਿਵੇਂ ਆਪਣੇ ਕੁੜਤਾ ਚਾਦਰਾ ਪੱਗ ਉਹ ਦਿਖਾ ਦਿਖਾਈ ਜਾਂਦੇ ਤੁਹਾਨੂੰ, ਜਿਵੇਂ ਆਪਣੇ ਬਲਦਾਂ ਨਾਲ ਵਾਹੀ ਕਰਦੇ ਹੁੰਦੇ ਸੀ। ਇਹ ਪੁਰਾਣਾ ਵਿਰਸਾ, ਆਪਣੇ ਪੁਰਾਣਾ ਵਿਰਸਾ ਆਉਣ ਵਾਲੀ ਜਨਰੇਸ਼ਨ ਨੂੰ ਦਿਖਾਉਣ ਵਾਸਤੇ ਇੱਥੇ ਸਟੈਚੂ ਬਣਾਏ ਹੋਏ ਆ। ਦੇਖੋ ਜੀ, ਤਾਂ ਐਵੇਂ ਜਦੋਂ ਖੇਤ ਵਾਹੀ ਕਰਦੇ ਸੀ ਆਪਣੇ ਹਲਾਂ ਨਾਲ, ਬਲਦਾਂ ਨਾਲ, ਤਾਂ ਉਦੋਂ ਸਵਾਰੀਆਂ ਲੈ ਕੇ ਜਾਂਦੀਆਂ ਸੀ, ਜਿਵੇਂ ਲੱਸੀ, ਰੋਟੀ ਪਾਣੀ, ਇਸੇ ਤਰ੍ਹਾਂ ਮੱਗੇ ਉਵੇਂ ਬਣਾਏ ਹੋਏ ਆ, ਦੇਖ ਸਕਦੇ ਹੋ।
ਮੇਰਾ ਨਾਂ ਜੀ ਪੂਰਾ ਪ੍ਰੀਤ ਇੰਦਰਪਾਲ ਸਿੰਘ ਹੈ ਜੀ। ਕਿਉਂਕਿ ਮੈਂ ਸਰਪੰਚ ਨਾ ਤਾਂ ਸਰਪੰਚ ਕਹਾਉਣ ਨੂੰ ਬਣਿਆ ਸੀ, ਨਾ ਮੈਂ ਚਿੱਟੇ ਕੱਪੜੇ ਪਾਉਣ ਨੂੰ ਸਰਪੰਚ ਬਣਿਆ ਸੀ, ਨਾ ਮੈਂ ਆਪਦੀ ਕਾਰ 'ਤੇ ਸਰਪੰਚ ਲਿਖਾਉਣ ਨੂੰ ਬਣਿਆ ਸੀ, ਨਾ ਆਪਦੇ ਘਰ ਦੇ ਗੇਟ 'ਤੇ ਸਰਪੰਚ ਸਾਹਿਬ ਲਿਖਾਉਣ ਨੂੰ ਬਣਿਆ ਸੀ। ਮੈਂ ਸਰਪੰਚ ਪਿੰਡ ਦੀ ਤਕਦੀਰ ਅਤੇ ਤਸਵੀਰ ਬਦਲਣ ਲਈ ਬਣਿਆ ਸੀ। ਮੇਰੇ ਮਨ ਦੀ ਇੱਛਾ ਸੀ ਕਿ ਮੈਂ ਆਪਦੇ ਪਿੰਡ ਨੂੰ ਖੂਬਸੂਰਤ ਪਿੰਡ ਬਣਾਵਾਂ ਅਤੇ ਉਹ ਪਿੰਡ ਦੀ ਪਛਾਣ ਬਣਾਵਾਂ ਜਿਹੜੀ ਪਛਾਣ ਜਿੱਥੇ ਵੀ ਸਾਡੇ ਪਿੰਡ ਦਾ ਕੋਈ ਵੱਸਦਾ ਹੋਵੇ ਉਹ ਆਖੇ, ਉਹਨੂੰ ਮਾਣ ਹੋਵੇ ਕਿ ਮੈਂ ਰਣਸੀਂਹ ਕਲਾਂ ਦਾ ਵਾਸੀ ਹਾਂ। ਇਸੇ ਚਿਣਗ ਦੇ ਨਾਲ, ਇਸੇ ਆਸ ਦੇ ਨਾਲ ਅਸੀਂ ਕੰਮ ਕੀਤਾ ਕਿ ਰਣਸੀਂਹ ਕਲਾਂ ਨੂੰ ਖੂਬਸੂਰਤ ਬਣਾਉਣ ਵਾਲੇ ਪਾਸੇ ਰਣਸੀਂਹ ਕਲਾਂ ਨੇ ਉਡਾਰੀ ਮਾਰੀ ਆ ਅਤੇ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਆਪਦੇ ਪਿੰਡ ਨੂੰ ਹੋਰ ਸੋਹਣਾ ਬਣਾਈਏ ਅਤੇ ਵਧੀਆ ਪਿੰਡ ਬਣਾਈਏ। ਦੇਖੋ ਜੀ, ਰਣਸੀਂਹ ਕਲਾਂ ਇਕੱਲੀ ਇੱਕ ਸਕੀਮ ਨਹੀਂ ਹੈ, ਰਣਸੀਂਹ ਕਲਾਂ ਨੇ ਅਨੇਕਾਂ ਸਕੀਮਾਂ ਜਾਣੀ ਸ਼ੁਰੂ ਕੀਤੀਆਂ ਕਿ ਰਣਸੀਂਹ ਕਲਾਂ ਨੇ ਰੁੱਖ ਲਗਾਓ ਵਾਤਾਵਰਨ ਬਚਾਓ ਅਤੇ ਪੈਸੇ ਕਮਾਓ ਦੇ ਨਾਂ ਦੀ ਇੱਕ ਸਕੀਮ ਚਲਾਈ, ਜਿੱਥੇ ਰੁੱਖ ਵੀ ਫਰੂਟ ਵਾਲੇ ਫ੍ਰੀ ਦਿੱਤੇ ਅਤੇ ਨਾਲ ਉਹਨੂੰ ਪੈਸੇ ਵੀ ਦਿੱਤੇ ਪਾਲਣ ਦੇ।
ਅੱਛਾ ਜੀ।
ਇਵੇਂ ਹੀ ਰਣਸੀਂਹ ਕਲਾਂ ਦੇ ਵਿੱਚ ਪਲਾਸਟਿਕ ਬਦਲੇ ਲੋਕਾਂ ਨੂੰ ਖੰਡ, ਗੁੜ, ਚੌਲ ਦਿੱਤੇ ਜਾਂਦੇ ਸੀਗੇ ਅਤੇ ਉਹ ਵੀ ਇੱਕ ਮੁਹਿੰਮ ਰਣਸੀਂਹ ਕਲਾਂ ਨੇ ਸ਼ੁਰੂ ਕੀਤੀ ਸੀ। ਫਿਰ ਉਹ ਤੋਂ ਬਾਅਦ ਹੁਣ ਮੁਹਿੰਮ ਸ਼ੁਰੂ ਕੀਤੀ ਸੀ, ਮਹਾਰਾਜਾ ਰਣਜੀਤ ਸਿੰਘ ਦੇ ਨਾਂ 'ਤੇ ਇੱਕ ਲਾਇਬ੍ਰੇਰੀ ਬਣਾਈ ਸੀ, ਜਿਹੜੀ ਲਾਇਬ੍ਰੇਰੀ ਵਿੱਚ ਕਿਤਾਬਾਂ ਪੜ੍ਹਨ ਆਓ ਅਤੇ ਪੈਸੇ ਕਮਾਓ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਜਿੱਥੇ ਅਸੀਂ ਕਿਤਾਬਾਂ ਪੜ੍ਹਨ ਦੇ ਵੀ ਲੋਕਾਂ ਨੂੰ ਪੈਸੇ ਦਿੰਦੇ ਹਾਂ।
ਅੱਛਾ ਜੀ,
ਉਵੇਂ ਹੀ ਸਾਡਾ ਇੱਕ ਨਵਾਂ ਇੱਕ ਕੂੜਾ ਘਰ ਦਾ ਪ੍ਰੋਜੈਕਟ ਸੀਗਾ ਕਿ ਅਸੀਂ ਕੂੜਾ ਇੱਕ ਸਮੱਸਿਆ ਦੁਨੀਆ ਲਈ ਰਣਸੀਂਹ ਕਲਾਂ ਜਿਹੜੀਆਂ ਸਾਨ ਬਣਾਉਂਦਾ ਅਤੇ ਅਸੀਂ ਆਖਿਆ ਵੀ ਕੂੜਾ ਲਿਆਓ ਅਤੇ ਪੈਸੇ ਕਮਾਓ ਅਤੇ ਨਾਮ ਪਾਓ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ।
ਸਮੱਸਿਆ।
ਉਵੇਂ ਹੀ ਅਸੀਂ ਇੱਕ ਪਰਾਲੀ ਵਾਲੀ ਮੁਹਿੰਮ ਵੀ ਸ਼ੁਰੂ ਕੀਤੀ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਕਿ ਪਰਾਲੀ ਨੂੰ ਅੱਗ ਨਾ ਲਾਓ ਅਤੇ ਪੰਜ ਸੌ ਰੁਪਈਆ ਏਕੜ ਦਾ ਪਾਓ ਅਤੇ ਜ਼ਮੀਨ ਜ਼ਮੀਨ ਦੇ ਵਿੱਚ ਹੀ ਪਰਾਲੀ ਨੂੰ ਲਾ ਕੇ ਅਤੇ ਕਣਕ ਦੀ ਬਿਜਾਈ ਕਰੋ ਅਤੇ ਆਲੂ ਬੀਜੋ।
ਠੀਕ ਹੈ ਜੀ।
ਉਹ ਮੁਹਿੰਮ ਵੀ ਇੰਨੀ ਸਫਲ ਹੋਈ ਕਿ ਛੇ ਸਾਲ ਹੋ ਗਏ ਸਾਡੇ ਪਿੰਡ ਵਿੱਚ ਇੱਕ ਵੀ ਘਟਨਾ ਯਾਨੀ ਅੱਗ ਦੀ ਸਾਡੇ ਸਾਹਮਣੇ ਨਹੀਂ ਆਈ ਅਤੇ ਪੂਰੇ ਦੇਸ਼ ਦਾ ਪਹਿਲਾ ਪਿੰਡ ਆ ਜਿੱਥੇ ਪਰਾਲੀ ਨੂੰ ਅੱਗ ਨਹੀਂ ਲੱਗਦੀ।
ਲੱਗੀ ਤੁਹਾਡੇ ਪਿੰਡ?
ਬਿਲਕੁਲ ਜੀ, ਰਣਸੀਂਹ ਕਲਾਂ 'ਚ ਅੱਗ ਨਹੀਂ ਲੱਗਦੀ, ਵਾਤਾਵਰਨ ਨੂੰ ਬਚਾਉਣ ਵਾਲਾ ਪਿੰਡ ਆ ਰਣਸੀਂਹ ਕਲਾਂ।
ਹੂੰ।
ਇਹ ਨਵੀਆਂ ਸਕੀਮਾਂ ਰਣਸੀਂਹ ਕਲਾਂ ਦੀਆਂ ਅਨੇਕਾਂ ਸਕੀਮਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ, ਸਫਲ ਹੁੰਦੀਆਂ ਰਹਿੰਦੀਆਂ ਔਰ ਸਾਡੀਆਂ ਹਮੇਸ਼ਾ ਜਿਹੜੀਆਂ ਸਕੀਮਾਂ ਹੁੰਦੀਆਂ ਚੇਟਕ ਲਾਉਣ ਵਾਲੀਆਂ ਹੁੰਦੀਆਂ, ਕਿਉਂਕਿ ਜਿਵੇਂ ਦੁੱਧ ਨੂੰ ਜਾਗ ਲਾਉਣ ਨਾਲ ਦੁੱਧ ਜੰਮ ਜਾਂਦਾ, ਉਵੇਂ ਸਾਡੇ ਇਹ ਛਿੱਟੇ ਹੁੰਦੇ ਆ ਦੁੱਧ ਨੂੰ ਜਮਾਉਣ ਵਾਸਤੇ, ਜਾਗ ਲਾਉਣ ਵਾਸਤੇ ਕਿ ਯਾਰ ਇਸ ਤਰ੍ਹਾਂ ਕੀਤਾ ਜਾ ਸਕਦਾ। ਇਹ ਨਵੇਂ ਨਵੇਂ ਆਈਡੀਏ ਰਣਸੀਂਹ ਕਲਾਂ ਲੈ ਕੇ ਆਉਂਦਾ ਅਤੇ ਉਹ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਉਹਨਾਂ ਨੂੰ ਪਿਆਰ ਕੀਤਾ ਜਾਂਦਾ।
ਅੱਛਾ ਜੀ, ਇਸੇ ਗੱਲੋਂ ਫਿਰ ਤੁਹਾਡਾ ਪਿੰਡ ਜੀ ਸੁਰਖੀਆਂ ਦੇ ਵਿੱਚ ਹੀ ਰਹਿੰਦਾ ਜ਼ਿਆਦਾਤਰ ਕਹਿ ਸਕਦੇ ਹਾਂ।
ਸੁਰਖੀਆਂ ਲਾ ਲਓ, ਅਸਲ ਵਿੱਚ ਇਹ ਪਿਆਰ ਹੁੰਦਾ ਜੀ। ਇਹ ਇਹ ਸੁਰਖੀਆਂ ਤਾਂ ਉਹ ਹੁੰਦੀਆਂ ਵੀ ਕੋਈ ਗੱਲ ਕੋਈ ਫਲੈਸ਼ ਹੋ ਗਈ, ਪਰ ਸਾਡੀਆਂ ਜਿਹੜੀਆਂ ਜਿਹੜੇ ਕੰਮ ਆ ਜੀ, ਉਹਨਾਂ ਕੰਮਾਂ ਨੂੰ ਲੋਕ ਪਿਆਰ ਕਰਦੇ ਆ।
ਹੂੰ ਆ ਗੱਲ ਹੀ ਇਹੀ ਤੁਹਾਡੀਆਂ ਸਕੀਮਾਂ ਜਿਹੜੀਆਂ ਤੁਸੀਂ ਨਵੀਆਂ ਦਿੰਦੇ ਹੋ, ਜਾਗ ਲਾਉਣੇ ਹੋ। ਹੂੰ
ਕੁਦਰਤੀ ਤੌਰ 'ਤੇ ਉਹ ਲੋਕਾਂ ਲਈ ਅਚੰਭਾ ਹੁੰਦੀਆਂ।
ਹੂੰ
ਜਦੋਂ ਅਸੀਂ ਲੋਕਾਂ ਨੂੰ ਆਖਦੇ ਹਾਂ ਕਿ ਯਾਰ ਸਾਡੇ ਪਿੰਡ 'ਚ ਕੋਈ ਨਾਲੀ ਦਿਖਾਓ ਗਲੀ ਦੇ ਵਿੱਚ, ਤੁਹਾਨੂੰ ਪੈਸੇ ਦੇਵਾਂਗੇ ਪੰਜ ਲੱਖ ਇਨਾਮ, ਅਤੇ ਉਹ ਅਗਲਾ ਕਹਿੰਦਾ ਅੱਛਾ ਯਾਰ ਇਹ ਨਾਲੀ ਤਾਂ ਹੁਣ ਦਿਖਾ ਦਿੰਦੇ ਹਾਂ। ਜੇ ਕਿਸੇ ਨੂੰ ਕਹਿੰਦੇ ਹਾਂ ਕੋਈ ਸਰਕਾਰੀ ਕੱਚੀ ਗਲੀ ਦਿਖਾ ਦਿਓ, ਉਹਨੂੰ ਇਨਾਮ ਦਿੰਦੇ ਹਾਂ। ਉਹ ਐਟੋਮੈਟਿਕ ਲੋਕਾਂ ਲਈ ਅਚੰਭਾ ਬਣਦੀਆਂ ਗੱਲਾਂ ਅਤੇ ਉਹਨਾਂ ਨੂੰ ਐਂ ਲੱਗਦਾ ਕਿ ਯਾਰ ਇਹ ਤਾਂ ਗੱਲਾਂ ਹਜੇ ਯਾਰ ਨਹੀਂ ਯਾਰ ਹੋ ਹੀ ਨਹੀਂ ਸਕਦੀਆਂ ਇਹ, ਵੀ ਇਹ ਕਿੱਥੋਂ ਦਾ ਪਿੰਡ ਆ।
ਹੂੰ ਦੋਸਤੋ, ਤੁਸੀਂ ਨਾ ਇਹ ਸਰਪੰਚ ਸਾਹਿਬ ਦੇ ਮੂੰਹੋਂ ਇੱਕ ਗੱਲ ਸੁਣੀ ਹੋਣੀ ਆ ਵੀ ਸਾਡੇ ਪਿੰਡ ਦੇ ਵਿੱਚ ਆਓ ਤੇ ਪੰਜ ਲੱਖ ਰੁਪਈਆ ਪਾਉਂਗੇ ਜੇਕਰ ਤੁਸੀਂ ਸਾਡੇ ਪਿੰਡ ਕੱਚੀ ਨਾਲੀ ਦਿਖਾਤੀ। ਉਹ ਗੱਲ ਉੱਥੇ ਨਹੀਂ ਟਿਕਦੀ, ਕਿਉਂਕਿ ਬਈ ਜੇਕਰ ਤੁਸੀਂ ਪਿੰਡ ਦੇ ਵਿੱਚ ਵਾਕਿਆ 'ਚ ਹੀ ਆਉਂਗੇ ਨਾ, ਅਸੀਂ ਉਸੇ ਨੂੰ ਗੱਲ ਨੂੰ ਲੈ ਕੇ ਚੱਲੇ ਸੀ ਤੇ ਉਸੇ ਗੱਲ ਨੂੰ ਆਏ ਸੀ ਵੀ ਪੰਜ ਲੱਖ ਰੁਪਈਆ ਕਮਾਵਾਂਗੇ। ਪਰ ਅਸੀਂ ਜਦੋਂ ਆ ਕੇ ਦੇਖਿਆ ਪਿੰਡ ਦੇ ਵਿੱਚ, ਸਾਨੂੰ ਇੱਕ ਵੀ ਗਲੀ ਕੱਚੀ ਕਹਿ ਸਕਦੇ ਹਾਂ। ਮੈਂ ਕਹਿਣਾ ਸਾਡੇ ਕੋਲ ਸਮਾਂ ਹੀ ਨਹੀਂ, ਨਹੀਂ ਤਾਂ ਅਸੀਂ ਰਾਤ ਕੱਟਦੇ ਪਿੰਡ ਦੇ ਵਿੱਚ। ਇਹੋ ਜਿਹਾ ਮਾਹੌਲ ਬਣਾ ਰੱਖਿਆ, ਇੰਨਾ ਸੋਹਣਾ ਬਣਾ ਰੱਖਿਆ। ਸਰਪੰਚ ਸਾਹਿਬ, ਜਿਹੜਾ ਤੁਸੀਂ ਇੱਕ ਕੂੜੇ ਕਰਕਟ ਵਾਲਾ ਕਿਹਾ ਵੀ ਉਹ ਜਿਹੜਾ ਕੋਈ ਕਿਹੜਾ ਕਿਹੜਾ ਕੂੜਾ ਤੁਹਾਡੇ ਉਹਦੇ ਵਿੱਚੋਂ ਲੈਂਦੇ ਹੋ, ਉਸ ਦੇ ਵਿੱਚ ਵਰਤਦੇ ਹੋ?
ਨਹੀਂ, ਕੂੜਾ ਦੇਖੋ ਹਰ ਤਰ੍ਹਾਂ ਦੇ ਕੂੜਾ ਜਿਹੜਾ ਸਾਡੇ ਕੋਲੇ ਆਉਂਦਾ, ਪਸ਼ੂਆਂ ਦਾ ਗੋਬਰ ਵੀ ਆਉਂਦਾ ਸਾਡੇ ਕੋਲੇ, ਘਰ ਦਾ ਜਿਹੜਾ ਸਬਜ਼ੀਆਂ ਹੁੰਦੀਆਂ ਉਹਦੇ ਫੋਲਕ ਹੁੰਦੇ ਆ ਉਹ ਸਾਡੇ ਕੋਲ ਆਉਂਦਾ, ਸੁੱਕਾ ਕੂੜਾ ਆਉਂਦਾ, ਜਿਵੇਂ ਉਹ 'ਚ ਦਰੱਖਤਾਂ ਦੇ ਪੱਤੇ ਹੋ ਗਏ, ਪਲਾਸਟਿਕ ਹੋ ਗਈ, ਉਹ ਸਾਰਾ ਕੁਛ ਸਾਡੇ ਕੋਲੇ ਆਉਂਦਾ ਅਤੇ ਉਹਨੂੰ ਅਸੀਂ ਉਵੇਂ ਅਲੱਗ ਅਲੱਗ ਕਰਕੇ ਉਹਨੂੰ ਵਰਤੋਂ 'ਚ ਲਿਆਉਂਦੇ ਹਾਂ।
ਹੂੰ ਅੱਛਾ ਜੀ, ਉਸੇ ਦੀ ਖਾਦ ਬਣਾਉਂਦੇ ਹੋ?
ਇਵੇਂ ਅਸੀਂ ਹਰ ਹਰ ਚੀਜ਼ ਨੂੰ ਦੇਖੋ, ਅਸੀਂ ਉਸ ਨੂੰ ਤੁਹਾਨੂੰ ਦੱਸ ਦੱਸ ਕੇ ਤਾਂ ਹਟਿਆ ਕਿ ਅਸੀਂ ਸਮੱਸਿਆ ਨੂੰ ਵਰਦਾਨ ਬਣਾਉਣ ਵਾਲਾ ਪਿੰਡ ਆ ਰਣਸੀਂਹ ਕਲਾਂ।
ਹੂੰ
ਪਰਾਲੀ ਲੋਕਾਂ ਲਈ ਸਮੱਸਿਆ, ਸਾਡੇ ਲਈ ਰਣਸੀਂਹ ਕਲਾਂ ਲਈ ਵਰਦਾਨ ਆ। ਸਾਡੇ ਕਿਸਾਨ ਜਿਹੜੇ ਆਲੂ ਬੀਜਦੇ ਉਹਨਾਂ ਨੂੰ ਇੰਨੀ ਵਰਦਾਨ ਆ ਕਿ ਸਾਨੂੰ ਉਹਦੀ ਪੋਟਾਸ਼ ਸਾਨੂੰ ਜਿਹੜੀ ਘੱਟ ਪਾਉਣੀ ਪੈਂਦੀ ਹੈ, ਸਾਨੂੰ ਰੇ ਖਾਦਾਂ ਦੀ ਵਰਤੋਂ ਘੱਟ ਕਰਨੀ ਪੈਂਦੀ ਆ ਉਹਦੇ ਜ਼ਮੀਨਾਂ ਦੇ ਵਿੱਚ। ਜ਼ਮੀਨ ਸਾਡੀ ਇੰਨੀ ਵਧੀਆ ਬਣ ਜਾਂਦੀ ਹੈ, ਝਾੜ ਵੱਧਦੇ ਆ ਸਾਡੇ, ਅਤੇ ਉਹ ਬਹੁਤ ਸਾਡੇ ਲਈ ਵਰਦਾਨ ਵਾਲੀ ਗੱਲ ਆ। ਉਹ ਸਾਡੇ ਹੁਣ ਸ਼ਿਵਰਾਜ ਚੌਹਾਨ ਜੀ ਜਿਹੜੇ ਕੇਂਦਰੀ ਮੰਤਰੀ ਸੀ, ਖੇਤੀਬਾੜੀ ਮੰਤਰੀ ਅਤੇ ਪੇਂਡੂ ਡਿਵੈਲਪ ਮੰਤਰੀ ਵੀ ਸੀਗੇ, ਉਹ ਦੇਖ ਕੇ ਗਏ, ਆਪਦੇ ਅੱਖੀਂ ਦੇਖ ਕੇ ਗਏ ਆ। ਉਹਨਾਂ ਨੂੰ ਅਸੀਂ ਹਰ ਖੇਤ ਦੇ ਵਿੱਚ ਲੈ ਕੇ ਗਏ ਆ ਵੀ ਆਹ ਦੇਖੋ ਆਹ ਆਲੂ ਬੀਜੇ ਵੇ ਆ, ਆਹ ਸਾਡੀ ਹੈਪੀ ਸੀਡਰ ਨਾਲ ਬੀਜੀ ਵੀ ਆ, ਆਹ ਸਾਡੀ ਸੁਪਰ ਸੀਡਰ ਨਾਲ ਬੀਜੀ ਵੀ ਆ। ਉਹ ਹਰ ਇੱਕ ਚੀਜ਼, ਹਾਂ ਵਿੱਚ ਹੀ ਪਰਾਲੀ ਵੀ ਅੱਗ ਨਹੀਂ ਲਾਈ।
ਵੀ ਪਰਾਲੀ ਨਹੀਂ ਲੱਗੀ ਹੋਈ।
ਉਹ ਹੈਰਾਨ ਉਹਨਾਂ ਲਈ, ਉਹ ਇੰਨੇ ਖੁਸ਼ ਹੋਏ, ਉਹ ਕਹਿੰਦੇ ਯਾਰ ਕਮਾਲ ਹੋ ਗਈ ਯਾਰ ਵੀ ਆਹ ਪਹਿਲਾ ਪਿੰਡ ਆ ਦੇਸ਼ ਦਾ, ਆਪਦੇ ਮੂੰਹੋਂ ਕਹਿ ਕੇ ਗਏ ਇੱਥੇ ਆ ਕੇ ਪੱਤਰਕਾਰਾਂ ਸਾਹਮਣੇ ਵੀ ਕਿ ਯਾਰ ਵਾਕਈ ਇੱਕ ਰਣਸੀਂਹ ਕਲਾਂ ਤੋਂ ਸਰਕਾਰ ਸਿੱਖੂਗੀ। ਉਹ ਰਣਸੀਂਹ ਕਲਾਂ ਨੂੰ ਕਹਿ ਕੇ ਗਏ, ਉਹ ਪਾਠਸ਼ਾਲਾ ਰਣਸੀਂਹ ਕਲਾਂ ਦੇਸ਼ ਦੀ ਪਾਠਸ਼ਾਲਾ ਅਤੇ ਇਹ ਪਾਠਸ਼ਾਲਾ ਤੋਂ ਹੀ ਸਿੱਖਾਂਗੇ।
ਪਾਠਸ਼ਾਲਾ ਦਾ ਨਾਮ ਦਿੱਤਾ।
ਹਾਂਜੀ।
ਅੱਛਾ ਜੀ।
ਅਸਲ ਜੀ ਜਿਹੜਾ ਸਾਡੇ ਪਿੰਡ ਦਾ ਗੰਦਾ ਪਾਣੀ ਸੀ ਨਾ, ਅਸੀਂ ਉਹਨੂੰ ਟਰੀਟ ਕਰਨ ਲਈ ਟਰੀਟਮੈਂਟ ਪਲਾਂਟ ਲਾਇਆ, ਔਰ ਜਿਹੜੇ ਟਰੀਟਮੈਂਟ ਪਲਾਂਟ 'ਤੇ ਸਾਡੀ ਬੂੰਦ ਬੂੰਦ ਜਿਹੜੀ ਸਾਫ਼ ਹੁੰਦੀ ਹੈ, ਟਰੀਟ ਹੁੰਦੀ ਹੈ, ਅਤੇ ਸੌ ਏਕੜ ਤੋਂ ਉੱਪਰ ਜਿਹੜੀ ਖੇਤੀ ਕੀਤੀ ਜਾਂਦੀ ਹੈ।
ਹੂੰ
ਇਹ ਵੀ ਦੇਸ਼ ਦਾ ਪਹਿਲਾ ਪਿੰਡ ਆ ਜਿੱਥੇ ਗੰਦੇ ਪਾਣੀ ਨੂੰ ਸੋਧ ਕੇ ਜਾਣੀ ਅਸੀਂ ਖੇਤੀ ਕਰਦੇ ਹਾਂ।
ਹੂੰ
ਔਰ ਜਿਹੜਾ ਸਾਡਾ ਮੀਂਹ ਵਾਲਾ ਪਾਣੀ ਸੀ, ਉਹਨੂੰ ਸਟੋਰ ਕਰਨ ਦੇ ਲਈ ਜਿਹੜੇ ਸਾਡੇ ਗੰਦੇ ਛੱਪੜ ਸੀ, ਉਹਨਾਂ ਨੂੰ ਸੁੰਦਰ ਝੀਲਾਂ ਦਾ ਅਸੀਂ ਰੂਪ ਦਿੱਤਾ, ਜਿਹਦੇ ਵਿੱਚ ਕਿਸ਼ਤੀਆਂ ਚੱਲਦੀਆਂ, ਉਹਦੇ ਵਿੱਚ ਸਾਰਾ ਮੀਂਹ ਦਾ ਪਾਣੀ ਸਟੋਰ ਹੁੰਦਾ ਅਤੇ ਰੀ ਰੀਚਾਰਜ ਵੀ ਹੁੰਦਾ ਧਰਤੀ ਦੇ ਵਿੱਚ, ਜਿਹੜਾ ਸਾਨੂੰ ਸਭ ਤੋਂ ਸਾਡੇ ਲਈ ਇੱਕ ਵਰਦਾਨ ਵਾਲੀ ਗੱਲ ਆ ਆਉਣ ਵਾਲੀ ਸਾਡੀਆਂ ਪੀੜ੍ਹੀਆਂ ਲਈ। ਕਿਉਂਕਿ ਨਹੀਂ ਤਾਂ ਅੱਜ ਪੰਜਾਬ ਦੇ ਵਿੱਚ ਦੇਖੋ ਪਾਣੀ ਮੁੱਕਣ ਦੀ ਤਦਾਰ 'ਤੇ ਆ, ਪੰਜਾਬ ਦਾ ਜਿਹੜਾ ਵਾਟਰ ਗਰਾਊਂਡ ਵਾਟਰ ਹੈ ਖਤਮ ਹੋਣ ਦੀ ਤਦਾਰ 'ਤੇ ਆ, ਔਰ ਸਾਡਾ ਏਰੀਆ ਵੀ ਯਾਨੀ ਕਿ ਡਾਰਕ ਜ਼ੋਨ ਦੇ ਵਿੱਚ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਇੰਨੀ ਰਫਤਾਰ ਦੇ ਨਾਲ ਪਾਣੀ ਧਰਤੀ ਵਿੱਚੋਂ ਗਰਾਊਂਡ ਵਾਟਰ ਕੱਢਿਆ ਜਾ ਰਿਹਾ, ਆਉਣ ਵਾਲੇ ਸਮੇਂ ਲਈ ਉਹ ਚੰ ਉਹ ਬਹੁਤ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਗੱਲਾਂ ਹੈ।
ਠੀਕ ਹੈ ਜੀ। ਹੂੰ
ਅਤੇ ਰਣਸੀਂਹ ਕਲਾਂ ਨੇ ਉਹ ਗੱਲਾਂ 'ਤੇ ਕੰਮ ਕੀਤਾ। ਜਲ ਸੰਭਾਲ ਦਾ ਵੀ ਮੋਹਰੀ ਪਿੰਡ ਆ ਰਣਸੀਂਹ ਕਲਾਂ, ਕਿ ਜਿੱਥੇ ਬੂੰਦ ਬੂੰਦ ਨੂੰ ਸਾਂਭਿਆ ਜਾਂਦਾ, ਖੇਤੀ ਕੀਤੀ ਜਾਂਦੀ ਆ, ਰੇਨ ਵਾਟਰ ਨੂੰ ਸਟੋਰ ਕੀਤਾ ਜਾਂਦਾ, ਉਹਨੂੰ ਰੀਚਾਰਜ ਕੀਤਾ ਜਾਂਦਾ। ਇਹ ਸਾਰੀਆਂ ਸਾਡੇ ਆਪਣੇ ਆਉਣ ਵਾਲੇ ਭਵਿੱਖ ਨੂੰ ਲੈ ਕੇ ਸਾਡੇ ਕੰਮ ਕੀਤੇ ਵੀ, ਇਹ ਨਹੀਂ ਵੀ ਇੱਕ ਕੰਮ ਕਰ ਲਿਆ ਉਹਦਾ ਕੋਈ ਬੈਨੀਫਿਟ ਹੀ ਨਹੀਂ ਹੋਣਾ। ਔਰ ਸਾਡੀ ਧਰਤੀ ਨੂੰ, ਹਵਾ ਨੂੰ, ਉਹਨੂੰ ਬਚਾਉਣ ਦੀਆਂ ਗੱਲਾਂ ਜਿਹੜਾ ਰਣਸੀਂਹ ਕਲਾਂ ਵਿੱਚ ਹੁੰਦੀਆਂ, ਉਹ ਉਹ ਅਸੀਂ ਇਹ ਸਾਡੇ ਵਿਕਾਸ ਦੇ ਫੁੱਲ ਤੋਂ ਉਹ ਖੁਸ਼ਬੂਆਂ, ਉਹ ਮਹਿਕ ਸਾਡੇ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਜਾਂਦੀ ਹੈ ਕਿ ਯਾਰ ਆਹ ਕੰਮ ਐ ਕੀਤਾ ਜਾ ਸਕਦਾ।
ਵੀ ਕਹਿ ਸਕਦੇ ਹਾਂ ਜਿਵੇਂ ਵੀ ਆਮ ਛੱਪੜਾਂ ਦੇ ਵਿੱਚੋਂ ਬਦਬੂ ਮਾਰਦੀ, ਇੱਥੇ ਫੁੱਲਾਂ ਦੀ ਸੁਗੰਧ ਆਉਂਦੀ ਹੈ। ਅਸੀਂ ਖੁਦ ਜਾ ਕੇ ਆਏ ਹਾਂ, ਦੇਖ ਕੇ ਆਏ ਹਾਂ, ਇਸ ਗੱਲ ਦਾ ਸਾਨੂੰ ਹੈਰਾਨੀ ਲੱਗੀ ਵੀ ਵਾਕਿਆ ਜੀ। ਫਿਰ ਜੀ ਤੁਹਾਡੇ ਪਿੰਡ ਦੇ ਵਿੱਚ ਖਰਚਾ ਬਹੁਤ ਆਇਆ ਇਸ ਚੀਜ਼ ਦਾ, ਫਿਰ ਤੁਹਾਨੂੰ ਸਰ- ਸਰਕਾਰ ਵੱਲੋਂ ਇੰਨਾ ਜ਼ਿਆਦਾ ਸਹਿਯੋਗ ਮਿਲ ਰਿਹਾ ਵੀ ਜਿਹੜਾ ਆਮ ਪਿੰਡਾਂ ਨੂੰ ਨਹੀਂ ਮਿਲਿਆ?
ਸਾਡੇ ਪਿੰਡ ਦੇ ਲੋਕ ਹੀ ਸਾਡੀ ਸਰਕਾਰ ਆ ਜੀ, ਪਿੰਡ ਦੇ ਸਾਡੇ ਦਾਨੀ ਸੱਜਣੀ ਸਾਡੀ ਬੈਂਕ ਹੈ, ਔਰ ਜਿਨ੍ਹਾਂ ਦੀ ਬਦੌਲਤ ਮੈਂ ਸਮਝਦਾ ਕਿ ਅਸੀਂ ਵਿਕਾਸ ਦੀਆਂ ਪੂਣੀਆਂ ਕੱਤੀਆਂ, ਔਰ ਲੱਖਾਂ ਨਹੀਂ ਕਰੋੜਾਂ ਰੁਪਈਆ ਸਾਡੇ ਪਿੰਡ ਦੇ ਰੱਬ ਵਰਗੇ ਲੋਕਾਂ ਨੇ ਦਾਨ ਸਾਡੇ ਪਿੰਡ ਦੇ ਵਿਕਾਸ ਕਾਰਜਾਂ ਲਈ ਦਿੱਤਾ, ਔਰ ਅੱਸੀ ਪਰਸੈਂਟ ਯੋਗਦਾਨ ਸਾਡੇ ਪਿੰਡ ਦੇ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਸਾਡੇ ਪਿੰਡ ਦੇ ਲੋਕਾਂ ਦਾ, ਉਹ ਭਲਾ ਪਿੰਡ ਦੇ ਵਿੱਚ ਇੱਥੇ ਵਸਣ ਵਾਲਿਆਂ ਦਾ ਹੋਵੇ ਜਾਂ ਦੇਸ਼ ਦੇ ਵਿੱਚ ਜਾਂ ਪ੍ਰਦੇਸ਼ ਦੇ ਵਿੱਚ ਰਹਿੰਦੇ ਆ ਪਿੰਡ ਦੇ ਪੁੱਤ, ਉਹ ਪ੍ਰਦੇਸ਼ਾਂ ਤੋਂ ਵੀ ਸਾਡੀ ਮਦਦ ਕਰਦੇ ਆ।
ਅੱਛਾ ਜੀ।
ਅਤੇ ਵੀਹ ਪਰਸੈਂਟ ਸਾਨੂੰ ਗੌਰਮੈਂਟਾਂ ਨੇ ਜਿਹੜੀ ਮਦਦ ਹੁਣ ਤੱਕ ਕੀਤੀ ਹੈ, ਔਰ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਸਾਡੇ ਪਿੰਡ ਦੇ ਰੱਬ ਵਰਗੇ ਲੋਕਾਂ ਦੀ ਬਦੌਲਤ ਅਸੀਂ ਆ ਵਿਕਾਸ ਦਾ ਜਿਹੜਾ ਜਿਹੜੀਆਂ ਪੂਣੀਆਂ ਕੱਤੀਆਂ ਹੈ, ਅਤੇ ਉਹ ਸਾਡੇ ਅੱਜ ਸਮਾਜ ਦੇ ਵਿੱਚ ਉਹਨੂੰ ਸਤਿਕਾਰ ਕੀਤਾ ਜਾਂਦਾ। ਤੁਸੀਂ ਵੀ ਅੱਜ ਐਡੇ ਵੱਡੇ ਪੱਤਰਕਾਰ ਸਾਡੇ ਪਿੰਡ ਰਣਸੀਂਹ ਕਲਾਂ ਪਿੰਡ ਨੂੰ ਦੇਖਣ ਆਏ ਹੋ, ਤੁਹਾਡਾ ਵੀ ਧੰਨਵਾਦ ਹੈ ਜੀ।
ਹਾਂਜੀ, ਧੰਨਵਾਦ ਜੀ।
ਤੇ ਸਰਪੰਚ ਸਾਹਿਬ, ਲਗਭਗ ਬਜਟ ਕਿੰਨਾ ਕੁ ਲੱਗ ਗਿਆ ਹੋਊਗਾ ਤੁਹਾਡੇ ਜਿੰਨੇ ਪ੍ਰੋਜੈਕਟ ਦੇਖੇ ਆ?
ਤੇ
ਇਹ ਤਾਂ ਜੀ ਕਰੋੜਾਂ ਰੁਪਏ ਦਾ ਬਜਟ ਹੈ, ਇਹ ਕੋਈ ਲੱਖਾਂ ਦੇ ਵਿੱਚ ਨਹੀਂ ਵੀ ਜਿਵੇਂ ਤੁਹਾਨੂੰ ਦੱਸਦਾ ਵੀ ਇਹ ਇਹ ਤਾਂ ਵੀਹ ਲੱਖ 'ਚ ਨਿਬੜ ਗਿਆ ਜੀ, ਇਹ ਤਾਂ ਕਰੋੜ 'ਚ ਹੋ ਗਿਆ।
ਕਰੋੜਾਂ।
ਇਹ ਤਾਂ ਵੱਡਾ ਕਰੋੜਾਂ ਦੇ ਕੰਮ ਆ, ਕਿਉਂਕਿ ਇਹਨੂੰ ਗਿਣਤੀ ਮਿਣਤੀ ਦੇ ਵਿੱਚ ਨਹੀਂ ਕੀਤਾ ਜਾ ਸਕਦਾ, ਕਿਉਂਕਿ ਦੋ ਹਜ਼ਾਰ ਤੇਰਾਂ ਦੇ ਲੱਗੇ ਹੋਏ ਆ ਜੀ, ਤੇਰਾਂ ਦੇ ਵਿੱਚੋਂ ਹੁਣ ਦੇਖ ਲਓ ਦੋ ਹਜ਼ਾਰ ਪੱਚੀ ਵੀ ਖਤਮ ਹੋਣ ਵਾਲਾ, ਉਹਦੇ ਲੱਗੇ ਹੀ ਹੋਏ ਆ, ਪੈਸੇ ਲੱਗੀ ਜਾਂਦੇ ਆ, ਹਰ ਰੋਜ਼ ਹੀ ਲੱਗੀ ਜਾਂਦੇ ਆ। ਅਤੇ ਇਹ ਬਹੁਤ ਵੱਡੀ ਗੱਲ ਆ, ਆਪੇ ਹੀ ਸਾਡੇ ਦਾਨੀ ਸੱਜਣੋਂ ਪ੍ਰਬੰਧ ਕਰਦੇ ਆ। ਨਵੀਆਂ ਨਵੀਆਂ ਮੁਹਿੰਮਾਂ ਜਦੋਂ ਦੇਖੋ, ਹੁਣ ਜਦੋਂ ਪਰਾਲੀ ਵਾਲੇ ਨਾ ਸਾੜਨ ਨਾਲ ਨੂੰ ਹੀ ਪੈਸੇ ਦਿੰਦਾ ਰਣਸੀਂਹ ਕਲਾਂ, ਠੀਕ ਆ, ਹਰੇਕ ਗੱਲ ਅਸੀਂ ਕੁਛ ਲੈਂਦੇ ਤਾਂ ਹੈ ਹੀ ਨਹੀਂ, ਦਿੰਦੇ ਆ ਰਣਸੀਂਹ ਕਲਾਂ।
ਹੂੰ
ਇਹ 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 ਬਹੁਤ ਵੱਡੀ ਗੱਲ ਆ ਰਣਸੀਂਹ ਕਲਾਂ।
ਉਸੇ 'ਚ ਹੀ ਫਾਇਦਾ ਹੋਈ ਜਾਂਦਾ। ਨਹੀਂ, ਪਰਾਲੀ ਨਾ ਸਾੜਨ ਦੇ ਪੈਸੇ ਦਿੰਦੇ ਹੋ ਤੁਸੀਂ?
ਨਾ ਸਾੜਨ ਦੇ ਪੈਸੇ ਕਿਸਾਨਾਂ ਨੂੰ ਦਿੰਦੇ ਆ,
ਉਹ ਕੀ ਮੁਹਿੰਮ ਕੀਤੀ ਹੈ ਜੀ, ਉਹ ਕਿਵੇਂ ਦਿੰਦੇ ਹੋ, ਕਿਵੇਂ ਬਜਟ ਪੂਰਾ ਕੀਤਾ ਤੁਹਾਡਾ?
ਉਹ ਜਿਹੜੇ ਕਿਸਾਨ ਨਹੀਂ ਲਾਉਂਦੇ ਜੀ, ਉਹ ਦਾਨੀ ਸੱਜਣਾ ਦੇ ਸਹਿਯੋਗ ਨਾਲ ਦਿੰਦੇ ਆ ਜੀ। ਅਤੇ ਇਹ ਬਹੁਤ ਵੱਡੀਆਂ ਗੱਲਾਂ ਇਹ ਸਾਰੀਆਂ, ਦੇਖੋ ਰੱਬ ਵਰਗੇ ਦਾਨੀ ਸੱਜਣਾ ਸਹਿਯੋਗ ਨਾਲ।
ਕਿੰਨੇ ਪੈਸੇ ਦਿੰਦੇ ਹੋ ਜੀ, ਪਰ ਏਕੜ ਮਗਰ ਦਿੰਦੇ ਹੋ ਜਾਂ
ਪਰ ਏਕੜ ਦੇ ਮਗਰ ਅਸੀਂ ਉਹ ਦਿਨ ਦਿੱਤੇ ਆ ਜੀ। ਅਤੇ ਹਰ ਸਾਲ ਹੁਣ ਐਤਕੀ ਵੀ ਅਸੀਂ ਦੇਵਾਂਗੇ, ਹੁਣ ਵੀ ਅਸੀਂ ਆਪਦਾ ਬਜਟ ਬਣਾਈ ਜਾਂਦੇ ਵੀ ਕਿਹੜੇ ਹਿਸਾਬ ਨਾਲ ਅਸੀਂ ਪੈਸੇ ਦੇਣੇ ਆ।
ਕਿੰਨੇ ਰੁਪਏ? ਹੂੰ
ਇਹ ਵੀ ਦਿੰਦੇ ਆ। ਜਿਹੜੇ ਕਿਸਾਨ ਫਸਲੀ ਵਿਭਿੰਨਤਾ ਜਿਹੜਾ ਲਿਆਉਂਦੇ ਆ ਕਿਸਾਨ ਫਸਲੀ ਵਿਭਿੰਨਤਾ ਲਈ, ਜਿਵੇਂ ਝੋਨੇ ਦੀ ਥਾਂ 'ਤੇ ਨਰਮਾ ਕਪਾਹ ਬੀਜਦੇ ਆ ਜਾਂ ਪਕਾਵੀਂ ਮੱਕੀ ਬੀਜੇ, ਉਹਨਾਂ ਨੂੰ ਮੱਕੀ ਦਾ ਬੀਜ ਵੀ ਅਸੀਂ ਫਰੀ ਦਿੱਤਾ ਹੈ ਕਿ ਆਪਣੀ ਸਾਡੀ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਨੇ ਦਾਨੀ ਸੱਜਣਾ ਦੇ ਸਹਿਯੋਗ ਨਾਲ। ਇਹ ਵੀ ਪੂਰੇ ਦੇਸ਼ ਦਾ ਪਹਿਲਾ ਪਿੰਡ ਸੀ ਜਿੱਥੇ ਕਿਸਾਨਾਂ ਨੂੰ ਮੱਕੀ ਦਾ ਬੀਜ ਫਰੀ ਦਿੱਤਾ।
ਅੱਛਾ ਜੀ।
ਔਰ ਇਹ ਵੀ ਦੇਸ਼ ਦਾ ਪਹਿਲਾ ਪਿੰਡ ਸੀ ਤੇ ਨਸ਼ਾ ਛੱਡਣ ਵਾਲਿਆਂ ਨੂੰ ਗਿਆਰਾਂ ਹਜ਼ਾਰ ਦਿੱਤਾ, ਉਹਨੂੰ ਇਲਾਜ ਵੀ ਉਹਨਾਂ ਦਾ ਫਰੀ ਕਰਾਇਆ
ਇਸ ਪਿੰਡ ਨੇ।
ਇਹ ਪਿੰਡ ਨੇ। ਇਹ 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 ਸਾਰੀਆਂ ਗੱਡੀਆਂ ਵੱਡੀਆਂ ਗੱਲਾਂ ਹੈ, ਕਿਉਂਕਿ ਇੱਥੇ ਨਹੀਂ ਤਾਂ ਨਸ਼ੇ ਵਾਲਿਆਂ ਨੂੰ ਉਹਨਾਂ ਨੂੰ ਤੁਹਾਨੂੰ ਪਤਾ ਹੀ ਨਸ਼ੇ ਨਸ਼ੇ ਵਾਲਿਆਂ ਨੂੰ ਸਮਾਜ ਦੇ ਵਿੱਚ ਕਿਹੋ ਜਿਹੇ ਵਿਤਕਰਾ ਕੀਤਾ ਜਾਂਦਾ ਉਹਨਾਂ ਨਾਲ, ਕਿਹੋ ਜਿਹਾ ਨਜ਼ਰੀਏ ਨਾਲ ਦੇਖਿਆ ਜਾਂਦਾ।
ਹੂੰ
ਪਰ ਰਣਸੀਂਹ ਕਲਾਂ ਉਹਨਾਂ ਨੂੰ ਬੁੱਕਲ 'ਚ ਲੈ ਕੇ ਉਹਨਾਂ ਦਾ ਨਸ਼ਾ ਛੁਡਾ ਕੇ ਉਹਨਾਂ ਨੂੰ ਵੀ ਇਨਾਮ ਦਿੰਦਾ, ਉਹਨਾਂ ਪਰਿਵਾਰਾਂ ਨੂੰ ਜਿਹੜੇ ਸੌ ਪਰਸੈਂਟ ਨਸ਼ਾ ਮੁਕਤ ਹੋ ਜਾਂਦੇ ਉਹਨਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਇਸ ਤਰ੍ਹਾਂ ਦੀ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਇਹ ਰਣਸੀਂਹ ਕਲਾਂ ਦੀਆਂ ਵੱਡੀਆਂ ਗੱਲਾਂ ਜੀ।
ਵਾਹ ਜੀ।
ਤੇ ਸਰਪੰਚ ਸਾਹਿਬ, ਤੁਸੀਂ ਆਪਣੀ ਖੇਤੀ ਦੇ ਨਾਲ ਨਾਲ ਇਹ ਤੁਸੀਂ ਕਿਵੇਂ ਸੋਚਿਆ ਵੀ ਆਪਾਂ ਆਪਣੇ ਪਿੰਡਾਂ ਦੀ ਵੀ ਇੱਕ ਇਸ ਤਰ੍ਹਾਂ ਸ਼ਾਨ ਬਣਾਈਏ ਵੀ ਜਿੱਥੇ ਆ ਕੇ ਆਪਣੇ ਸਾਰੇ ਆ ਕੇ ਇਸ ਪਿੰਡ ਨੂੰ ਦੇਖਿਆ ਕਰਨਗੇ?
ਕਿੱਥੋਂ ਤੁਸੀਂ ਦੇਖਿਆ ਇਹ ਪਿੰਡ?
ਅਸਲ ਵਿੱਚ ਜੀ ਮੈਂ ਕੈਨੇਡਾ ਗਿਆ ਸੀ ਦੋ ਹਜ਼ਾਰ ਦਸ ਦੇ ਵਿੱਚ, ਮੈਂ ਉੱਥੋਂ ਬਹੁਤ ਪ੍ਰਭਾਵਿਤ ਹੋਇਆ, ਉੱਥੋਂ ਦੀ ਖੂਬਸੂਰਤੀ ਤੋਂ, ਸੂਰਤੀ ਤੋਂ, ਉੱਥੋਂ ਦੀ ਹਰਿਆਲੀ ਤੋਂ, ਸਾਫ਼ ਸਫਾਈਏ ਤੋਂ, ਕਿ ਯਾਰ ਵੀ ਇਹ ਇਹ ਦੇਸ਼ ਇੰਨੇ ਡਿਵੈਲਪ ਵਧੀਆ ਹੋ ਸਕਦੇ, ਸਾਡੇ ਨੂੰ ਸਾਨੂੰ ਕੀ ਹੋਇਆ, ਅਤੇ ਯਾਰ ਅਸੀਂ ਵੀ ਕਰ ਸਕਦੇ।
ਹੂੰ ਹੂੰ
ਉੱਥੇ ਜੇ ਕੋਈ ਪੰਜਾਹ ਫੁੱਟ ਨੀਚੇ ਵੀ ਧਰਤੀ 'ਤੇ ਰਹਿ ਰਿਹਾ ਬੇਸਮੈਂਟ ਪੱਟ ਕੇ, ਉਹਦਾ ਪਾਣੀ ਵੀ ਯਾਨੀ ਕਿ ਸੀਵਰੇਜ ਰਾਹੀਂ ਬਾਹਰ ਨਿਕਲ ਰਿਹਾ, ਸਾਨੂੰ ਵੀ ਸੀਵਰੇਜ ਪਾਉਣਾ ਚਾਹੀਦਾ, ਪ੍ਰਬੰਧ ਕਰਨੇ ਚਾਹੀਦੇ ਆ।
ਬਿਲਕੁਲ ਜੀ।
ਉੱਥੋਂ ਸੋਚ ਕੇ ਸਾਰੇ ਐਡ ਕੇ ਆਇਆ ਸੀ ਕਿ ਯਾਰ ਆਪਾਂ ਆਪਾਂ ਐਂ ਕਰ ਸਕਦੇ ਹਾਂ।
ਹਾਂਜੀ ਹਾਂਜੀ।
ਅਤੇ ਮੈਨੂੰ ਖੁਸ਼ੀ ਆ ਕਿ ਉਹਦੀ ਉਹ ਸਾਰੀਆਂ ਦਿਮਾਗ ਦੇ ਵਿੱਚ ਜਿਹੜੀਆਂ ਗੱਲਾਂ ਸੀ ਉਹ ਅਸੀਂ ਕਰ ਪਾਏ। ਜਿਹੜੇ ਸੁਪਨੇ ਮੈਂ ਦੇਖੇ ਸੀ ਉਹ ਅਸੀਂ ਮੈਂ ਲੋਕਾਂ ਨੂੰ ਸਵੀਕਾਰ ਹੁੰਦੇ ਦੇਖੇ ਅਸੀਂ ਸਾਰਿਆਂ ਨੇ ਆਪਣੀਆਂ ਅੱਖਾਂ ਨਾਲ ਕਿ ਇਸ ਤਰ੍ਹਾਂ ਕੰਮ ਕੀਤਾ ਜਾ ਸਕਦਾ। ਇਹ ਆਈਂ ਆ ਜੀ, ਜਦੋਂ ਕੋਈ ਬੰਦਾ ਲੱਗਦਾ ਨਾ ਕਿਸੇ ਪਾਸੇ, ਉਹਦੇ ਨਾਲ ਫਿਰ ਕੁਦਰਤ ਵੀ ਸਾਥ ਦਿੰਦੀ ਆ, ਚੰਗੇ ਲੋਕ ਵੀ ਸਾਥ ਦੇਣ ਲੱਗ ਜਾਂਦੇ ਆ, ਐਟੋਮੈਟਿਕ ਉਹ ਫਿਰ ਚੰਗੀ ਚੀਜ਼ ਪੈਦਾ ਹੋਣ ਲੱਗ ਜਾਂਦੀ।